ਜਿੱਤ ਕਿਸ ਲਈ, ਹਾਰ ਕਿਸ ਲਈ, ਜ਼ਿੰਦਗੀ ਭਰ ਦੀ ਇਹ ਤਕਰਾਰ ਕਿਸ ਲਈ? ਜੋ ਵੀ ਆਇਆ ਹੈ, ਇੱਕ ਦਿਨ ਜਾਣਾ ਹੀ ਹੈ, ਫਿਰ ਇਨਸਾਨ ਨੂੰ ਇੰਨਾ ਹੰਕਾਰ ਕਿਸ ਲਈ? ਲੱਕੜ ਦੇ ਕੀੜੇ ਸਿਰਫ ਕੁਰਸੀ ਨੂੰ ਖਾਂਦੇ ਹਨ, ਪਰ ਕੁਰਸੀ ਦੇ ਕੀੜੇ ਪੂਰੇ ਦੇਸ਼ ਨੂੰ ਖਾ ਜਾਂਦੇ ਨੇ। ਜਵਾਨੀ ਵਿੱਚ ਉਹੀ ਇਨਸਾਨ ਕਾਮਯਾਬ ਹੁੰਦਾ ਹੈ ਜੋ ਆਪਣੀ ਮਨਪਸੰਦ ਚੀਜ਼ਾਂ ਦੀ ਕੁਰਬਾਨੀ ਦੇ ਸਕੇ। ਜਿਵੇਂ ਹੀ ਲੱਗਦਾ ਹੈ ਕਿ ਜ਼ਿੰਦਗੀ ਸਮਝ ਆ ਗਈ, ਪਤਾ ਨਹੀਂ ਵਕਤ ਕਿੱਧਰੋਂ ਕੁਝ ਐਸਾ ਦਿਖਾ ਦਿੰਦਾ ਹੈ ਕਿ ਜੋ ਅਸੀਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੁੰਦਾ। ਦੁਨੀਆ ਦੇ 90% ਲੋਕ ਇੱਕ ਪਿੰਜਰੇ ਵਿੱਚ ਕੈਦ ਨੇ ਅਤੇ ਉਸ ਪਿੰਜਰੇ ਤੇ ਲਿਖਿਆ ਹੁੰਦਾ ਹੈ, ਲੋਕ ਕੀ ਕਹਿਣਗੇ। ਲੋਕ ਉਸੇ ਗੁਣ ਤੋਂ ਜਲਦੇ ਨੇ ਜਿਸ ਦੀ ਉਹਨਾਂ ਵਿੱਚ ਕਮੀ ਹੁੰਦੀ ਹੈ। ਗਲਤੀਆਂ ਮਾਫ ਹੋ ਸਕਦੀਆਂ ਨੇ, ਪਰ ਜਾਣਬੁੱਝ ਕੇ ਤਕਲੀਫ ਦੇਣ ਵਾਲਿਆਂ ਨੂੰ ਮਾਫ ਨਹੀਂ ਕਰਨਾ ਚਾਹੀਦਾ। ਹਕੀਕਤ ਜਾਣ ਲਵੋਗੇ ਤਾਂ ਸਭ ਪਰਾਏ ਲੱਗਣਗੇ, ਇਸ ਲਈ ਇਹੀ ਭਰਮ ਰੱਖੋ ਕਿ ਸਭ ਆਪਣੇ ਨੇ। ਜ਼ਿੰਦਗੀ ਨੇ ਮੈਨੂੰ ਇਹ ਤਾਂ ਸਿਖਾ ਦਿੱਤਾ ਹੈ ਕਿ ਕਿਸੇ ਤੋਂ ਵੀ ਕੋਈ ਉਮੀਦ ਰੱਖਣਾ ਬਿਲਕੁਲ ਬੇਕਾਰ ਹੈ। ਤੁਹਾਡੇ ਨਾਲ ਭਾਵੇਂ ਕਿੰਨਾ ਵੀ ਧੋਖਾ ਹੋਇਆ ਹੋਵੇ, ਪਰ ਜੇ ਤੁਸੀਂ ਕਿਸੇ ਨਾਲ ਬੁਰਾ ਨਹੀਂ ਕੀਤਾ ਤਾਂ ਜ਼ਿੰਦਗੀ ਤੁਹਾਨੂੰ ਕਾਮਯਾਬੀ ਜ਼ਰੂਰ ਦੇਵੇਗੀ। ਅੱਜ ਦੇ ਸਮੇਂ ਜਦ ਤੱਕ ਕਿਸੇ ਨੂੰ ਫਾਇਦਾ ਨਾ ਹੋਵੇ, ਉਸ ਕੋਲ ਕਿਸੇ ਲਈ ਵੀ ਸਮਾਂ ਨਹੀਂ ਹੁੰਦਾ। ਜੇ ਤੂੰ ਚੁੱਪ ਰਹਿਣਾ ਸਿੱਖ ਲਿਆ ਤਾਂ ਤੈਨੂੰ ਬਹੁਤ ਕੁਝ ਸੁਣਾਈ ਵੀ ਦੇਵੇਗਾ ਅਤੇ ਬਹੁਤ ਕੁਝ ਦਿਖਾਈ ਵੀ। ਮੇਰੀ ਜ਼ਿੰਦਗੀ ਵਿੱਚ ਮੈਨੂੰ ਉਹ ਇਨਸਾਨ ਨਹੀਂ ਚਾਹੀਦਾ ਜੋ ਮੇਰੀ ਗੈਰ ਹਾਜ਼ਰੀ ਵਿੱਚ ਮੇਰੇ ਖਿਲਾਫ ਗੱਲਾਂ ਚੁੱਪਚਾਪ ਸੁਣ ਲਵੇ। ਆਪਣੇ ਆਪ ਨਾਲ ਝੂਠ ਬੋਲਣਾ ਦੂਜਿਆਂ ਨਾਲ ਝੂਠ ਬੋਲਣ ਤੋਂ ਵੀ ਜ਼ਿਆਦਾ ਖਤਰਨਾਕ ਹੁੰਦਾ ਹੈ। ਮੁਹੱਬਤ ਦੇ ਹਨੇਰਿਆਂ ਵਿੱਚ ਪੱਥਰ ਵੀ ਪਿਘਲ ਜਾਂਦੇ ਨੇ। ਗੈਰਾਂ ਤੋਂ ਕੀ ਗਿਲਾ ਕਰੀਏ ਜਦ ਆਪਣੇ ਹੀ ਬਦਲ ਜਾਣ। ਇਸ ਜ਼ਮਾਨੇ ਵਿੱਚ ਹਰ ਕਿਸੇ ਨੂੰ ਆਪਣਾ ਸਮਝਣਾ ਛੱਡ ਦਿਓ, ਜ਼ਿੰਦਗੀ ਵਿੱਚ ਖੁਸ਼ ਰਹੋਗੇ। ਅਸਲ ਵਿੱਚ ਮਜ਼ਾਕ ਚਲਾਕੀ ਨਾਲ ਕੀਤਾ ਗਿਆ ਅਪਮਾਨ ਹੁੰਦਾ ਹੈ। ਜ਼ਿੰਦਗੀ ਵਿੱਚ ਬੁਰੇ ਸਮੇਂ ਦਾ ਆਉਣਾ ਵੀ ਜ਼ਰੂਰੀ ਹੁੰਦਾ ਹੈ, ਨਹੀਂ ਤਾਂ ਆਪਣੇ ਰੂਪ ਵਿੱਚ ਲੁਕੇ ਹੋਏ ਗੈਰਾਂ ਦੀ ਪਹਿਚਾਣ ਹੀ ਨਹੀਂ ਹੋ ਸਕਦੀ। ਯਾਦ ਰੱਖੋ, ਚਲਾਕੀ ਸਿਰਫ 4 ਦਿਨ ਚਮਕਦੀ ਹੈ, ਪਰ ਇਮਾਨਦਾਰੀ ਸਾਰੀ ਉਮਰ ਚਮਕ ਛੱਡ ਜਾਂਦੀ ਹੈ। ਗਲਤ ਇਨਸਾਨ ਕਿਸੇ ਦੇ ਬਾਰੇ ਕਦੇ ਸਹੀ ਸੋਚ ਹੀ ਨਹੀਂ ਸਕਦਾ। ਭੀੜ ਵਿੱਚ ਉਹੀ ਚਿਹਰੇ ਪਛਾਣੇ ਜਾਂਦੇ ਨੇ ਜਿਨ੍ਹਾਂ ਨੇ ਆਪਣੀ ਕੋਈ ਪਹਿਚਾਨ ਬਣਾਈ ਹੋਵੇ।
ਜਿਸ ਇਨਸਾਨ ਨੂੰ ਅਸੀਂ ਦਿਲੋਂ ਪਿਆਰ ਕਰਦੇ ਹਾਂ, ਜ਼ਿੰਦਗੀ ਵਿੱਚ ਉਹੀ ਸਭ ਤੋਂ ਵੱਧ ਫਾਇਦਾ ਚੁੱਕ ਜਾਂਦਾ ਹੈ, ਕਿਉਂਕਿ ਉਸ ਨੂੰ ਪਤਾ ਹੁੰਦਾ ਹੈ ਸਾਡੀ ਕਮਜ਼ੋਰੀ ਕੀ ਹੈ। ਇੰਨੇ ਸਮਝਦਾਰ ਬਣੋ ਕਿ ਕਿਸੇ ਨੂੰ ਮਾਫ ਕਰ ਸਕੋ, ਪਰ ਇੰਨੇ ਭੋਲੇ ਨਾ ਬਣੋ ਕਿ ਧੋਖਾ ਦੇਣ ਵਾਲੇ ਤੇ ਦੁਬਾਰਾ ਭਰੋਸਾ ਕਰ ਬੈਠੋ। ਜੋ ਸਮਝਣਾ ਹੀ ਨਾ ਚਾਹੇ, ਉਸ ਨੂੰ ਸਮਝਾਉਣ ਦੀ ਕੀ ਲੋੜ? ਜੋ ਮੰਨੇ ਹੀ ਨਾ, ਉਸ ਨੂੰ ਕਹਿਣ ਦੀ ਕੀ ਲੋੜ? ਜਿਨ੍ਹਾਂ ਰਿਸ਼ਤਿਆਂ ਵਿੱਚ ਇੱਕ ਦੂਜੇ ਦੀ ਫੀਲਿੰਗ ਦੀ ਕਦਰ ਹੀ ਨਾ ਹੋਵੇ, ਉਹ ਰਿਸ਼ਤੇ ਜ਼ਬਰਦਸਤੀ ਖਿੱਚਣ ਦੀ ਕੋਈ ਲੋੜ ਨਹੀਂ। ਜਿਸ ਨੂੰ ਕਿਸੇ ਤੋਂ ਕੋਈ ਫਰਕ ਨਹੀਂ ਪੈਂਦਾ, ਯਕੀਨ ਮੰਨੋ ਉਸ ਨੂੰ ਕਿਸੇ ਇੱਕ ਤੋਂ ਬਹੁਤ ਫਰਕ ਪੈਂਦਾ ਹੈ। ਸੱਚੇ ਦਿਲ ਨਾਲ ਕਿਸੇ ਮੁਹਤਾਜ ਦੀ ਮਦਦ ਕਰਕੇ ਦੇਖੋ, ਜੇ ਦਿਲ ਨੂੰ ਸਕੂਨ ਨਾ ਮਿਲੇ ਤਾਂ ਦੱਸਣਾ। ਜਿਸ ਨੇ ਜਾਣਾ ਹੈ ਉਸ ਨੂੰ ਜਾਣ ਦਿਓ, ਉਹ ਅੱਜ ਰੁਕ ਵੀ ਗਿਆ ਤਾਂ ਕੱਲ੍ਹ ਚਲਾ ਹੀ ਜਾਵੇਗਾ। ਕਿਸੇ ਨੂੰ ਇਗਨੋਰ ਕਰਨ ਵਿੱਚ ਅਤੇ ਬਿਜ਼ੀ ਹੋਣ ਵਿੱਚ ਬਹੁਤ ਵੱਡਾ ਫਰਕ ਹੁੰਦਾ ਹੈ। ਜਿਨ੍ਹਾਂ ਨੂੰ ਸੁਪਨੇ ਦੇਖਣੇ ਚੰਗੇ ਲੱਗਦੇ ਨੇ, ਉਹਨਾਂ ਨੂੰ ਰਾਤ ਛੋਟੀ ਲੱਗਦੀ ਹੈ, ਤੇ ਜਿਨ੍ਹਾਂ ਨੂੰ ਸੁਪਨੇ ਪੂਰੇ ਕਰਨੇ ਚੰਗੇ ਲੱਗਦੇ ਨੇ, ਉਹਨਾਂ ਨੂੰ ਦਿਨ ਛੋਟਾ ਲੱਗਦਾ ਹੈ। ਸੁੰਦਰਤਾ ਇਹ ਨਹੀਂ ਕਿ ਅਸੀਂ ਕਿਵੇਂ ਲੱਗਦੇ ਹਾਂ, ਸੁੰਦਰਤਾ ਇਹ ਹੈ ਕਿ ਅਸੀਂ ਦੂਜਿਆਂ ਨਾਲ ਕਿਵੇਂ ਪੇਸ਼ ਆਉਂਦੇ ਹਾਂ। ਕਿਸੇ ਦੀ ਅਸਲ ਆਦਤ ਦੇਖਣੀ ਹੋਵੇ ਤਾਂ ਉਸ ਨੂੰ ਇੱਜ਼ਤ ਦਿਓ, ਅਤੇ ਕਿਸੇ ਦੀ ਫਿਤਰਤ ਜਾਣਨੀ ਹੋਵੇ ਤਾਂ ਉਸ ਨੂੰ ਆਜ਼ਾਦੀ ਦਿਓ। ਮੈਨੂੰ ਕਮਜ਼ੋਰ ਸਮਝਣ ਦੀ ਗਲਤੀ ਨਾ ਕਰੀਂ। ਮੈਂ ਪਿਆਰ ਵੀ ਕਰਨਾ ਜਾਣਦਾ ਹਾਂ ਤੇ ਵਾਰ ਵੀ, ਵਕਤ ਆਉਣ ਤੇ ਦੋਵੇਂ ਕਰ ਸਕਦਾ ਹਾਂ। ਖਾਮੋਸ਼ੀਆਂ ਕਦੇ ਵੀ ਬੇਵਜ੍ਹਾ ਨਹੀਂ ਹੁੰਦੀਆਂ। ਕੁਝ ਦਰਦ ਅਜਿਹੇ ਹੁੰਦੇ ਨੇ ਜੋ ਆਵਾਜ਼ ਤੱਕ ਖੋਹ ਲੈਂਦੇ ਨੇ। ਵਕਤ ਤੋਂ ਪਹਿਲਾਂ ਖੁਦ ਨੂੰ ਬਦਲ ਲਓ, ਕਿਉਂਕਿ ਜੇ ਵਕਤ ਨੇ ਬਦਲਿਆ ਤਾਂ ਤਕਲੀਫ ਬਹੁਤ ਹੋਵੇਗੀ। ਅੱਜ ਦੇ ਦੌਰ ਵਿੱਚ ਉਹੀ ਰੱਬ ਹੈ ਜਿਸ ਕੋਲ ਪੈਸਾ ਤੇ ਪਦ ਹੈ। ਰਿਸ਼ਤੇ ਦਾ ਦੂਜਾ ਨਾਮ ਹੀ ਪੈਸਾ ਹੀ ਬਣ ਗਿਆ ਹੈ। ਕਰਮ ਭਾਵੇਂ ਕਿੰਨੇ ਵੀ ਗੰਦੇ ਕਿਉਂ ਨਾ ਹੋਣ, ਪਰ ਜੇ ਪੈਸਾ ਹੈ ਤਾਂ ਅਨਪੜ੍ਹਤਾ, ਬੁਰਾ ਵਰਤਾਅ, ਬੁਰੇ ਕੰਮ ਸਭ ਮਾਫ ਕਰ ਦਿੱਤੇ ਜਾਣਗੇ। ਇਹ ਕਲਯੁਗ ਹੈ ਜਨਾਬ, ਇੱਥੇ ਬੁਰਿਆਂ ਨਾਲ ਬੁਰਾ ਨਾ ਹੋਵੇ, ਪਰ ਚੰਗੇ ਨਾਲ ਬੁਰਾ ਜ਼ਰੂਰ ਹੁੰਦਾ ਹੈ। ਜਾਣਾ ਹੈ ਤਾਂ ਜਾਣ ਦਿਓ। ਰਿਸ਼ਤਿਆਂ ਵਿੱਚ ਪਿਆਰ ਸੋਹਣਾ ਲੱਗਦਾ ਹੈ, ਭੀਖ ਮੰਗਣੀ ਨਹੀਂ। ਇੱਕ ਵਾਰੀ ਜੇ ਲੱਗੇ ਕਿ ਤੁਹਾਨੂੰ ਕੋਈ ਟਾਲ ਰਿਹਾ ਹੈ ਤਾਂ ਫਿਰ ਉਸ ਨੂੰ ਕਦੇ ਤੰਗ ਨਾ ਕਰੋ। ਇੱਕ ਹੱਦ ਤੱਕ ਟੁੱਟ ਜਾਣ ਦੇ ਬਾਅਦ ਇਨਸਾਨ ਆਪਣੇ ਹੱਕ ਵਾਲੀਆਂ ਖੁਸ਼ੀਆਂ ਵੀ ਠੁਕਰਾ ਦਿੰਦਾ ਹੈ। ਅਸਲ ਉਹ ਹੈ ਜੋ ਕਿਸੇ ਹੋਰ ਲਈ ਤੁਹਾਨੂੰ ਨਜ਼ਰ ਅੰਦਾਜ਼ ਨਾ ਕਰੇ।
ਕਦਰ ਕਰਨੀ ਹੈ ਤਾਂ ਜਿਉਂਦੇ ਜੀ ਕਰੋ, ਅਰਥੀ ਉਠਾਉਂਦੇ ਵੇਲੇ ਤਾਂ ਨਫ਼ਰਤ ਕਰਨ ਵਾਲੇ ਵੀ ਰੋ ਪੈਂਦੇ ਨੇ। ਚੁੱਪਚਾਪ ਸਹਿੰਦੇ ਰਹੋ ਤਾਂ ਚੰਗੇ ਹੋ, ਅਤੇ ਜੇ ਇੱਕ ਵਾਰੀ ਬੋਲ ਪਏ ਤਾਂ ਤੁਹਾਡੇ ਤੋਂ ਬੁਰਾ ਕੋਈ ਨਹੀਂ। ਹਰ ਰਿਸ਼ਤੇ ਦੀਆਂ ਆਪਣੀਆਂ ਹੱਦਾਂ ਹੁੰਦੀਆਂ ਨੇ, ਪਰ ਜਿੱਥੇ ਗੱਲ ਆਤਮ ਸਨਮਾਨ ਦੀ ਆ ਜਾਵੇ, ਉੱਥੇ ਰਿਸ਼ਤਾ ਖਤਮ ਕਰ ਦੇਣਾ ਹੀ ਠੀਕ ਹੁੰਦਾ ਹੈ। ਸਹਾਰੇ ਇਨਸਾਨ ਨੂੰ ਖੋਖਲਾ ਕਰ ਦਿੰਦੇ ਨੇ, ਉਮੀਦਾਂ ਇਨਸਾਨ ਨੂੰ ਕਮਜ਼ੋਰ ਕਰ ਦਿੰਦੀਆਂ ਨੇ। ਇਸ ਲਈ ਆਪਣੀ ਤਾਕਤ ਨਾਲ ਜੀਣਾ ਸਿੱਖੋ, ਕਿਉਂਕਿ ਤੁਹਾਡੇ ਵਰਗਾ ਸਾਥੀ ਤੁਹਾਡੇ ਲਈ ਹੋਰ ਕੋਈ ਨਹੀਂ। ਅੱਜ ਕੱਲ੍ਹ ਤਾਂ ਜ਼ਹਿਰ ਵਿੱਚ ਵੀ ਇੰਨਾ ਜ਼ਹਿਰ ਨਹੀਂ ਹੁੰਦਾ ਜਿੰਨਾ ਕੁਝ ਲੋਕ ਦੂਜਿਆਂ ਲਈ ਆਪਣੇ ਦਿਲ ਵਿੱਚ ਰੱਖਦੇ ਨੇ। ਲੋਕਾਂ ਲਈ ਤੁਸੀਂ ਸਿਰਫ ਤਦ ਤੱਕ ਹੀ ਚੰਗੇ ਹੋ ਜਦ ਤੱਕ ਤੁਸੀਂ ਉਹਨਾਂ ਦੀਆਂ ਉਮੀਦਾਂ ਪੂਰੀਆਂ ਕਰਦੇ ਹੋ, ਅਤੇ ਤੁਹਾਡੇ ਲਈ ਸਭ ਤਦ ਤੱਕ ਹੀ ਚੰਗੇ ਨੇ ਜਦ ਤੱਕ ਤੁਸੀਂ ਉਹਨਾਂ ਤੋਂ ਕੋਈ ਉਮੀਦ ਨਹੀਂ ਰੱਖਦੇ। ਜੋ ਤੁਹਾਡੇ ਨਾਲ ਰਹਿ ਕੇ ਵੀ ਕਿਸੇ ਹੋਰ ਦਾ ਹੋਵੇ, ਉਹ ਤੁਹਾਡੇ ਤੋਂ ਦੂਰ ਹੀ ਰਹੇ ਤਾਂ ਚੰਗਾ ਹੈ। ਇਹ ਜ਼ਰੂਰੀ ਨਹੀਂ ਕਿ ਜਿਉਣ ਲਈ ਕੋਈ ਸਹਾਰਾ ਹੋਵੇ, ਅਤੇ ਇਹ ਵੀ ਜ਼ਰੂਰੀ ਨਹੀਂ ਕਿ ਜਿਸ ਤੇ ਤੁਸੀਂ ਹੋ ਉਹ ਵੀ ਹਰ ਵਾਰ ਤੁਹਾਡਾ ਹੋਵੇ। ਜ਼ਿੰਦਗੀ ਵਿੱਚ ਕਿਸੇ ਨਾਲ ਗੱਲ ਕਰਨ ਲਈ ਕਦੇ ਪਰੇਸ਼ਾਨ ਨਾ ਹੋਵੋ, ਕਿਉਂਕਿ ਜੇ ਉਸ ਨੂੰ ਸੱਚਮੁੱਚ ਤੁਹਾਡੀ ਪਰਵਾਹ ਹੈ ਤਾਂ ਉਹ ਤੁਹਾਡੇ ਲਈ ਸਮਾਂ ਕੱਢ ਹੀ ਲਵੇਗਾ। ਬੰਦਾ ਆਪਣੇ ਆਪ ਦੀ ਨਿਗਾਹ ਵਿੱਚ ਸਹੀ ਹੋਣਾ ਚਾਹੀਦਾ ਹੈ। ਦੁਨੀਆ ਤਾਂ ਰੱਬ ਤੋਂ ਵੀ ਨਾਰਾਜ਼ ਹੈ। ਮੁਹੱਬਤ ਉਹ ਨਹੀਂ ਜੋ ਇੱਕ ਗਲਤੀ ਤੇ ਸਾਥ ਛੱਡ ਦੇਵੇ। ਮੁਹੱਬਤ ਤਾਂ ਉਹ ਹੈ ਜੋ 100 ਗਲਤੀਆਂ ਸੁਧਾਰ ਕੇ ਵੀ ਤੁਹਾਡੇ ਨਾਲ ਖੜੀ ਰਹੇ। ਜਿਸ ਨੇ ਖਰਚਾ ਘੱਟ ਕਰਨ ਦੀ ਸੋਚ ਬਣਾਈ, ਸਮਝੋ ਉਸ ਨੇ ਕਮਾਉਣ ਦੀ ਅਕਲ ਗਵਾ ਲਈ। ਜਿਨ੍ਹਾਂ ਨੇ ਸਾਨੂੰ ਭੁਲਾਇਆ, ਉਹਨਾਂ ਨੂੰ ਯਾਦ ਕਰਨਾ ਅਸੀਂ ਵੀ ਜ਼ਰੂਰੀ ਨਹੀਂ ਸਮਝਦੇ। ਇਕੱਲੇ ਰਹਿਣ ਵਿੱਚ ਤੇ ਇਕੱਲੇ ਹੋ ਜਾਣ ਵਿੱਚ ਬਹੁਤ ਵੱਡਾ ਫਰਕ ਹੈ। ਕੁਝ ਰਿਸ਼ਤਿਆਂ ਨੂੰ ਵਕਤ ਦੇ ਹਵਾਲੇ ਕਰ ਦੇਣਾ ਚੰਗਾ ਹੁੰਦਾ ਹੈ। ਆਖਰ ਵਕਤ ਹੀ ਦੱਸਦਾ ਹੈ ਕਿ ਉਹ ਰਿਸ਼ਤੇ ਨਿਭਾਉਣੇ ਨੇ ਜਾਂ ਅਧੂਰੇ ਛੱਡਣੇ ਨੇ। ਇਹ ਕਲਯੁੱਗ ਹੈ। ਲੋਕ ਆਪਣੀ ਪਰੇਸ਼ਾਨੀਆਂ ਨਾਲ ਘੱਟ, ਦੂਜਿਆਂ ਦੀ ਖੁਸ਼ੀ ਨਾਲ ਜ਼ਿਆਦਾ ਦੁਖੀ ਹੁੰਦੇ ਨੇ। ਉਹਨਾਂ ਨੂੰ ਵੀ ਜਾਂਦੇ ਵੇਖਿਆ ਹੈ ਜਿਹੜੇ ਜ਼ਿੰਦਗੀ ਭਰ ਰੁਕਣ ਦਾ ਵਾਅਦਾ ਕਰਦੇ ਸਨ। ਪਿਆਰ ਵਿੱਚ ਇੱਕ ਗੱਲ ਬਹੁਤ ਜ਼ਰੂਰੀ ਹੈ, ਜੇਕਰ ਇੱਕ ਚੁੱਪ ਹੋ ਜਾਵੇ ਤਾਂ ਦੂਜੇ ਨੂੰ ਸਮਝਣਾ ਆਉਣਾ ਚਾਹੀਦਾ ਹੈ। ਚੰਗੇ ਜ਼ਰੂਰ ਬਣੋ, ਪਰ ਇਸ ਨੂੰ ਸਾਬਤ ਕਰਨ ਦੀ ਕੋਸ਼ਿਸ਼ ਕਦੇ ਨਾ ਕਰੋ। ਭੀੜ ਵਿੱਚ ਕੁਝ ਲੋਕ ਹੱਥ ਫੜ ਕੇ ਲੰਘ ਜਾਂਦੇ ਨੇ ਤੇ ਕੁਝ ਲੋਕ ਗਲੇ ਮਿਲਦੇ ਹਨ, ਪਰ ਅਖੀਰ ਵਿੱਚ ਦਗਾ ਕਰ ਜਾਂਦੇ ਨੇ।
ਸੁਖੀ ਹੋਣ ਦੇ ਚੱਕਰ ਵਿੱਚ ਜੋ ਪੂਰੀ ਜ਼ਿੰਦਗੀ ਦੁਖੀ ਰਹਿੰਦਾ ਹੈ, ਉਸ ਨੂੰ ਹੀ ਇਨਸਾਨ ਕਹਿੰਦੇ ਨੇ। ਦਿਲਾਂ ਦੀ ਗੱਲ ਕਰਦਾ ਹੈ ਜ਼ਮਾਨਾ, ਪਰ ਮੁਹੱਬਤ ਅੱਜ ਵੀ ਚਿਹਰਿਆਂ ਤੋਂ ਹੀ ਹੁੰਦੀ ਹੈ। ਗੁਜ਼ਰ ਜਾਵੇਗਾ ਇਹ ਦੌਰ ਵੀ, ਤੁਸੀਂ ਸਿਰਫ ਥੋੜਾ ਹਿੰਮਤ ਰੱਖੋ। ਜਦੋਂ ਖੁਸ਼ੀ ਹੀ ਨਾ ਟਿਕੀ ਤਾਂ ਗਮ ਦੀ ਕੀ ਔਕਾਤ। ਸੱਟ ਲੱਗਣਾ ਵੀ ਜ਼ਰੂਰੀ ਹੁੰਦਾ ਹੈ, ਕਿਉਂਕਿ ਜ਼ਖਮ ਵਰਗਾ ਕੋਈ ਉਸਤਾਦ ਨਹੀਂ। ਤੁਸੀਂ ਬਦਲ ਗਏ, ਤੁਹਾਡੀ ਮਜਬੂਰੀ ਹੋਵੇਗੀ। ਹੁਣ ਅਸੀਂ ਬਦਲਾਂਗੇ, ਇਹ ਸਾਡਾ ਅਸੂਲ ਹੈ। ਮੂਰਖਾਂ ਨਾਲ ਬਹਿਸ ਕਰਨ ਵਾਲਾ ਕਦੇ ਸਮਝਦਾਰ ਨਹੀਂ ਹੁੰਦਾ। ਮੂਰਖਾਂ ਤੋਂ ਬਚਣ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਉਹਨਾਂ ਵੱਲ ਧਿਆਨ ਹੀ ਨਾ ਦਿੱਤਾ ਜਾਵੇ। ਕਿਸੇ ਦੇ ਜਜ਼ਬਾਤਾਂ ਦਾ ਮਜ਼ਾਕ ਕਦੇ ਨਾ ਬਣਾਓ। ਨਾ ਜਾਣੇ ਕਿਹੜਾ ਦਰਦ ਲੈ ਕੇ ਕੋਈ ਜੀ ਰਿਹਾ ਹੈ। ਟੁੱਟਿਆ ਨਹੀਂ ਹਾਂ, ਸਿਰਫ ਥੱਕ ਗਿਆ ਹਾਂ। ਇੰਤਜ਼ਾਰ ਕਰੋ, ਪਹਿਲਾਂ ਨਾਲੋਂ ਬਿਹਤਰ ਵਾਪਸ ਆਵਾਂਗਾ। ਟਾਈਮ ਪਾਸ ਲਈ ਰਿਸ਼ਤਾ ਕਦੇ ਨਾ ਬਣਾਓ, ਰਿਸ਼ਤਿਆਂ ਲਈ ਟਾਈਮ ਕੱਢੋ। ਜ਼ਿੰਦਗੀ ਵਿੱਚ ਮੰਜ਼ਲਾਂ ਤਾਂ ਮਿਲ ਹੀ ਜਾਂਦੀਆਂ ਨੇ, ਪਰ ਉਹ ਲੋਕ ਕਦੇ ਨਹੀਂ ਮਿਲਦੇ ਜਿਨ੍ਹਾਂ ਨੂੰ ਦਿਲ ਸੱਚਮੁੱਚ ਚਾਹੁੰਦਾ ਹੈ। ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਇਹ ਗੱਲ ਗਲਤ ਹੈ। ਸਿਰਫ ਮੌਤ ਇੱਕ ਵਾਰ ਮਿਲਦੀ ਹੈ, ਜ਼ਿੰਦਗੀ ਤਾਂ ਹਰ ਰੋਜ਼ ਨਵੀਂ ਮਿਲਦੀ ਹੈ। ਉਮੀਦ ਕਰਦਾ ਹਾਂ ਦੋਸਤੋ, ਅੱਜ ਦਾ ਇਹ ਸਫ਼ਰ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਫਿਰ ਅਗਲੇ ਸਫ਼ਰ ਵਿੱਚ, ਤਦ ਤੱਕ ਲਈ ਰੱਬ ਰਾਖਾ।